ਅਮਰੀਕੀ ਵਿਦੇਸ਼ੀ ਵਿਭਾਗ ਨੇ ਹੁਣ ਪੁਸ਼ਟੀ ਕੀਤੀ ਹੈ ਕਿ ਇਸ ਸਾਲ ਹੁਣ ਤੱਕ 95,000 ਤੋਂ ਵੱਧ ਵੀਜ਼ੇ ਰੱਦ ਕਰ ਦਿੱਤੇ ਗਏ ਨੇ। ਇਹ ਵੱਡਾ ਬਦਲਾਅ ਡੋਨਾਲਡ ਟਰੰਪ ਪ੍ਰਸ਼ਾਸਨ ਦੇ ਅਧੀਨ ਆਇਆ ਹੈ, ਜਿਹਦੇ ਵਿੱਚ ਵਿਦੇਸ਼ ਸਕੱਤਰ ਮਾਰਕੋ ਰੂਬੀਓ ਇਸ ਜ਼ਿੰਮੇਵਾਰੀ ਦੀ ਅਗਵਾਈ ਕਰ ਰਹੇ ਨੇ, ਜੋ ਵਿਦੇਸ਼ੀ ਨਾਗਰਿਕਾਂ ਨੂੰ ਵਾਰ-ਵਾਰ ਯਾਦ ਦਿਵਾਉਂਦੇ ਨੇ ਕਿ ਅਮਰੀਕੀ ਵੀਜ਼ਾ ਇੱਕ ਵਿਸ਼ੇਸ਼ ਅਧਿਕਾਰ ਹੈ, ਅਧਿਕਾਰ ਨਹੀਂ। ਸਰਕਾਰੀ ਵਿਭਾਗ ਨੇ ਸ਼ੁੱਕਰਵਾਰ ਨੂੰ ਇੱਕ ਨਿਊਜ਼ ਚੈਨਲ ਦੇ ਨਾਲ ਇਸ ਵੱਡੇ ਵਿਕਾਸ ਦੀ ਪੁਸ਼ਟੀ ਕੀਤੀ ਹੈ ਤੇ America ਵਿੱਚ ਸਾਰੇ ਵੀਜ਼ਾ ਰੱਦ ਕਰਨ ਦੀ ਗਤੀ ਖਾਸ ਤੌਰ ਉੱਤੇ ਉਹਨਾਂ ਲੋਕਾਂ ਦੇ ਲਈ ਇੱਕ ਰੁਕਾਵਟ ਵਜੋਂ ਉੱਭਰੀ ਹੈ, ਜੋ ਸ਼ਾਇਦ America ਨੂੰ ਆਪਣਾ ਟੀਚਾ ਸਮਝਦੇ ਨੇ। ਤੇ ਇਹ ਅੰਕੜਾ ਖਾਸ ਤੌਰ ਉੱਤੇ ਹੈਰਾਨ ਕਰਨ ਵਾਲੇ ਨੇ, ਕਿਉਂਕਿ ਇਸ ਮਹੀਨੇ ਪਹਿਲਾਂ ਰਿਪੋਰਟ ਕੀਤੇ ਗਏ ਅੰਕੜੇ 85,000 ਦੇ ਅੰਕੜੇ ਸਨ। ਦੱਸ ਦਈਏ, ਨਿਊਜ਼ ਚੈਨਲ ਦੀ ਪਿਛਲੀ ਰਿਪੋਰਟ ਦੇ ਅਨੁਸਾਰ ਟਰੰਪ ਪ੍ਰਸ਼ਾਸਨ ਦੇ ਅਧੀਨ ਰੱਦ ਕੀਤੇ ਗਏ ਹਜ਼ਾਰਾਂ ਅਮਰੀਕੀ ਵੀਜ਼ਾ ਮੁੱਖ ਤੌਰ ਤੇ ਵਿਦਿਆਰਥੀ ਵੀਜ਼ੇ ਨੇ। ਅਮਰੀਕੀ ਨਿਊਜ਼ ਆਊਟਲੈਟ ਨੇ ਪਹਿਲਾਂ ਖੁਲਾਸਾ ਕੀਤਾ ਸੀ ਕਿ ਹੁਣ ਤੱਕ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ 8000 ਤੋਂ ਵੱਧ ਵੀਜ਼ੇ ਰੱਦ ਕਰ ਦਿੱਤੇ ਗਏ ਨੇ। ਜਨਵਰੀ 2025 ਦੇ ਵਿੱਚ ਡੋਨਾਲਡ ਟਰੰਪ ਦੇ ਰਾਸ਼ਟਰਪਤੀ ਅਹੁਦੇ ਉੱਤੇ ਵਾਪਸ ਆਉਣ ਤੋਂ ਬਾਅਦ ਗੈਰ ਪ੍ਰਵਾਸੀ ਕਾਮੇ ਅਤੇ ਵਿਦੇਸ਼ੀ ਵਿਦਿਆਰਥੀ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ। ਇਸ ਤੋਂ ਇਲਾਵਾ POTUS ਨੇ ਖਾਸ ਤੌਰ ਉੱਤੇ H1B visa programme ਲਈ America ਦੇ ਵਿੱਚ ਆਉਣ ਵਾਲੇ ਉੱਚ ਹੁਨਰਮੰਦ ਕਾਮਿਆਂ ਉੱਤੇ ਸਖਤ ਪ੍ਰਭਾਵ ਪਾਇਆ। ਸਤੰਬਰ ਦੇ ਇੱਕ ਐਲਾਨ ਦੇ ਵਿੱਚ ਉਸਨੇ ਐਲਾਨ ਕੀਤਾ ਹੈ ਕਿ ਨਵੀਆਂ H1B ਪਟੀਸ਼ਨਾਂ ਰਾਹੀਂ $1 ਲੱਖ ਦੀ ਵਾਧੂ ਫੀਸ ਲਈ ਜਾਵੇਗੀ। ਇਸ ਫੈਸਲੇ ਨੇ ਉਦੋਂ ਤੋਂ ਸਿਲੀਕੋਨ ਵੈਲੀ ਅਤੇ ਦੇਸ਼ ਦੀਆਂ ਕੁਝ ਵੱਡੀਆਂ ਕੰਪਨੀਆਂ ਜਿਵੇਂ ਕਿ ਗੂਗਲ, ਐਮਾਜ਼ਨ, ਐਪਲ, ਵਾਲਮਾਰਟ ਅਤੇ ਮੈਟਾ ਨੂੰ ਕਾਫੀ ਪ੍ਰਭਾਵਿਤ ਕੀਤਾ, ਜੋ ਮੁੱਖ ਤੌਰ ਉੱਤੇ H1B ਕਰਮਚਾਰੀਆਂ ਤੇ ਨਿਰਭਰ ਕਰਦੀਆਂ ਨੇ। ਇਸ ਤੋਂ ਬਾਅਦ ਪ੍ਰੋਜੈਕਟ ਫਾਇਰਵਾਲ ਨੂੰ ਵੀ ਪ੍ਰਸ਼ਾਸਨ ਦੁਆਰਾ H1B ਧੋਖਾਧੜੀ, ਘਪਲੇ ਜਾਂ ਫਿਰ ਦੁਰਵਰਤੋਂ ਨੂੰ ਰੋਕਣ ਦੇ ਲਈ ਪਹਿਲਕਦਮੀ ਦੇ ਹਿੱਸੇ ਵਜੋਂ ਪੇਸ਼ ਕੀਤਾ ਗਿਆ ਸੀ, ਇਹ ਦਾਅਵਾ ਕਰਦੇ ਹੋਏ ਕਿ ਗੈਰ ਪ੍ਰਵਾਸੀ ਵੀਜ਼ਾ ਪ੍ਰੋਗਰਾਮ ਨੇ ਅਮਰੀਕੀ ਕਾਮਿਆਂ ਉੱਤੇ ਸਖਤ ਪ੍ਰਭਾਵ ਪਾਇਆ ਹੈ, ਜਿਨ੍ਹਾਂ ਦੀ ਥਾਂ ਸਸਤੇ ਅਤੇ ਵਿਦੇਸ਼ੀ ਮਜ਼ਦੂਰਾਂ ਨੂੰ ਲਿਜਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ America ਦੇ ਵਿੱਚ ਹਾਲ ਹੀ ਦੇ ਵਿੱਚ ਹੋਈਆਂ ਘਾਤਕ ਗੋਲੀਬਾਰੀ ਦੀਆਂ ਘਟਨਾਵਾਂ ਨੇ ਵੀ ਟਰੰਪ ਦੇ ਇਮੀਗ੍ਰੇਸ਼ਨ ਕਾਰਵਾਈ ਨੂੰ ਤੇਜ਼ ਕੀਤਾ ਹੈ। ਪੋਰਟਸ ਨੇ ਉਦੋਂ ਤੋਂ ਤੀਜੀ ਦੁਨੀਆ ਦੇ ਦੇਸ਼ਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਵਿਸਫੋਟਕ ਘੋਸ਼ਣਾਵਾਂ ਜਾਰੀ ਕੀਤੀਆਂ ਨੇ, ਜਿਹਦੇ ਵਿੱਚ ਅਫਗਾਨ ਨਾਗਰਿਕ ਅਤੇ ਹੋਰ ਬਹੁਤ ਕੁਝ ਦੇ ਲਈ ਇਮੀਗ੍ਰੇਸ਼ਨ ਬੇਨਤੀ ਨੂੰ ਰੋਕਿਆ ਗਿਆ। ਉਸ ਦੀ ਯਾਤਰਾ ਪਾਬੰਦੀ ਘੋਸ਼ਣਾ, ਜੋ ਅਸਲ ਦੇ ਵਿੱਚ ਜੂਨ ਦੇ ਵਿੱਚ ਜਾਰੀ ਕੀਤੀ ਗਈ ਸੀ, ਉਸ ਦੇ ਵਿੱਚ 20 ਹੋਰ ਦੇਸ਼ਾਂ ਨੂੰ ਵੀ ਸ਼ਾਮਲ ਕੀਤਾ ਗਿਆ। ਵਿਦੇਸ਼ੀ ਨਾਗਰਿਕਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਤਾਜ਼ਾ ਕਦਮ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਨਿਰਦੇਸ਼ ਦਿੱਤਾ ਹੈ ਗ੍ਰੀਨ ਕਾਰਡ ਲੋਟਰੀ ਉਰਫ ਡਾਈਵਰਸਿਟੀ ਵੀਜ਼ਾ ਪ੍ਰੋਗਰਾਮ ਨੂੰ ਵੀ ਰੱਦ ਕਰ ਦਿੱਤਾ ਜਾਵੇ। DHS ਸਕੱਤਰ ਕ੍ਰਿਸਟੀ ਨੋਇਮ ਨੇ ਆਪਣੇ ਅਧਿਕਾਰਤ ਐਕਸ ਅਕਾਊਂਟ ਉੱਤੇ ਇਸ ਸੰਬੰਧੀ ਇੱਕ ਦ੍ਰਿੜ ਪ੍ਰਤੀਕਿਰਿਆ ਪੋਸਟ ਕੀਤੀ, ਜਿਸ ਦੇ ਵਿੱਚ ਖੁਲਾਸਾ ਕੀਤਾ ਗਿਆ ਕਿ ਹਾਲ ਹੀ ਦੇ ਵਿੱਚ ਬਰਾਊਨ ਯੂਨੀਵਰਸਿਟੀ ਦੀ ਗੋਲੀਬਾਰੀ ਅਤੇ MIT professor ਦੀ ਹੱਤਿਆ ਪਿੱਛੇ ਸ਼ੱਕੀ ਇੱਕ ਪੁਰਤਗਾਲੀ ਵਿਅਕਤੀ ਸੀ, ਜੋ ਗ੍ਰੀਨ ਕਾਰਡ ਲੋਟਰੀ ਰਾਹੀਂ America ਆਇਆ ਸੀ। ਅਮਰੀਕੀ ਵਿਦੇਸ਼ੀ ਵਿਭਾਗ ਨੇ ਹੁਣ ਪੁਸ਼ਟੀ ਕੀਤੀ ਹੈ ਕਿ ਇਸ ਸਾਲ ਹੁਣ ਤੱਕ 95,000 ਤੋਂ ਵੱਧ ਵੀਜ਼ੇ ਰੱਦ ਕਰ ਦਿੱਤੇ ਗਏ ਨੇ। ਇਹ ਵੱਡਾ ਬਦਲਾਅ ਡੋਨਾਲਡ ਟਰੰਪ ਪ੍ਰਸ਼ਾਸਨ ਦੇ ਅਧੀਨ ਆਇਆ ਹੈ, ਜਿਹਦੇ ਵਿੱਚ ਵਿਦੇਸ਼ ਸਕੱਤਰ ਮਾਰਕੋ ਰੂਬੀਓ ਇਸ ਜ਼ਿੰਮੇਵਾਰੀ ਦੀ ਅਗਵਾਈ ਕਰ ਰਹੇ ਨੇ, ਜੋ ਵਿਦੇਸ਼ੀ ਨਾਗਰਿਕਾਂ ਨੂੰ ਵਾਰ-ਵਾਰ ਯਾਦ ਦਿਵਾਉਂਦੇ ਨੇ ਕਿ ਅਮਰੀਕੀ ਵੀਜ਼ਾ ਇੱਕ ਵਿਸ਼ੇਸ਼ ਅਧਿਕਾਰ ਹੈ, ਅਧਿਕਾਰ ਨਹੀਂ।
ਸਰਕਾਰੀ ਵਿਭਾਗ ਨੇ ਸ਼ੁੱਕਰਵਾਰ ਨੂੰ ਇੱਕ ਨਿਊਜ਼ ਚੈਨਲ ਦੇ ਨਾਲ ਇਸ ਵੱਡੇ ਵਿਕਾਸ ਦੀ ਪੁਸ਼ਟੀ ਕੀਤੀ ਹੈ ਤੇ America ਵਿੱਚ ਸਾਰੇ ਵੀਜ਼ਾ ਰੱਦ ਕਰਨ ਦੀ ਗਤੀ ਖਾਸ ਤੌਰ ਉੱਤੇ ਉਹਨਾਂ ਲੋਕਾਂ ਦੇ ਲਈ ਇੱਕ ਰੁਕਾਵਟ ਵਜੋਂ ਉੱਭਰੀ ਹੈ ਜੋ ਸ਼ਾਇਦ America ਨੂੰ ਆਪਣਾ ਟੀਚਾ ਸਮਝਦੇ ਨੇ। ਤੇ ਇਹ ਅੰਕੜਾ ਖਾਸ ਤੌਰ ਉੱਤੇ ਹੈਰਾਨ ਕਰਨ ਵਾਲੇ ਨੇ, ਕਿਉਂਕਿ ਇਸ ਮਹੀਨੇ ਪਹਿਲਾਂ ਰਿਪੋਰਟ ਕੀਤੇ ਗਏ ਅੰਕੜੇ 85,000 ਦੇ ਅੰਕੜੇ ਸਨ। ਦੱਸ ਦਈਏ, ਨਿਊਜ਼ ਚੈਨਲ ਦੀ ਪਿਛਲੀ ਰਿਪੋਰਟ ਦੇ ਅਨੁਸਾਰ ਟਰੰਪ ਪ੍ਰਸ਼ਾਸਨ ਦੇ ਅਧੀਨ ਰੱਦ ਕੀਤੇ ਗਏ ਹਜ਼ਾਰਾਂ ਅਮਰੀਕੀ ਵੀਜ਼ਾ ਮੁੱਖ ਤੌਰ ਤੇ ਵਿਦਿਆਰਥੀ ਵੀਜ਼ੇ ਨੇ। ਅਮਰੀਕੀ ਨਿਊਜ਼ ਆਊਟਲੈਟ ਨੇ ਪਹਿਲਾਂ ਖੁਲਾਸਾ ਕੀਤਾ ਸੀ ਕਿ ਹੁਣ ਤੱਕ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ 8000 ਤੋਂ ਵੱਧ ਵੀਜ਼ੇ ਰੱਦ ਕਰ ਦਿੱਤੇ ਗਏ ਨੇ। ਜਨਵਰੀ 2025 ਦੇ ਵਿੱਚ ਡੋਨਾਲਡ ਟਰੰਪ ਦੇ ਰਾਸ਼ਟਰਪਤੀ ਅਹੁਦੇ ਉੱਤੇ ਵਾਪਸ ਆਉਣ ਤੋਂ ਬਾਅਦ ਗੈਰ ਪ੍ਰਵਾਸੀ ਕਾਮੇ ਅਤੇ ਵਿਦੇਸ਼ੀ ਵਿਦਿਆਰਥੀ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ। ਇਸ ਤੋਂ ਇਲਾਵਾ POTUS ਨੇ ਖਾਸ ਤੌਰ ਉੱਤੇ H1B visa programme ਲਈ America ਦੇ ਵਿੱਚ ਆਉਣ ਵਾਲੇ ਉੱਚ ਹੁਨਰਮੰਦ ਕਾਮਿਆਂ ਉੱਤੇ ਸਖਤ ਪ੍ਰਭਾਵ ਪਾਇਆ। ਸਤੰਬਰ ਦੇ ਇੱਕ ਐਲਾਨ ਦੇ ਵਿੱਚ ਉਸਨੇ ਐਲਾਨ ਕੀਤਾ ਹੈ ਕਿ ਨਵੀਆਂ H1B ਪਟੀਸ਼ਨਾਂ ਰਾਹੀਂ $1 ਲੱਖ ਦੀ ਵਾਧੂ ਫੀਸ ਲਈ ਜਾਵੇਗੀ। ਇਸ ਫੈਸਲੇ ਨੇ ਉਦੋਂ ਤੋਂ ਸਿਲੀਕੋਨ ਵੈਲੀ ਅਤੇ ਦੇਸ਼ ਦੀਆਂ ਕੁਝ ਵੱਡੀਆਂ ਕੰਪਨੀਆਂ ਜਿਵੇਂ ਕਿ ਗੂਗਲ, ਐਮਾਜ਼ਨ, ਐਪਲ, ਵਾਲਮਾਰਟ ਅਤੇ ਮੈਟਾ ਨੂੰ ਕਾਫੀ ਪ੍ਰਭਾਵਿਤ ਕੀਤਾ, ਜੋ ਮੁੱਖ ਤੌਰ ਉੱਤੇ H1B ਕਰਮਚਾਰੀਆਂ ਤੇ ਨਿਰਭਰ ਕਰਦੀਆਂ ਨੇ। ਇਸ ਤੋਂ ਬਾਅਦ ਪ੍ਰੋਜੈਕਟ ਫਾਇਰਵਾਲ ਨੂੰ ਵੀ ਪ੍ਰਸ਼ਾਸਨ ਦੁਆਰਾ H1B ਧੋਖਾਧੜੀ, ਘਪਲੇ ਜਾਂ ਫਿਰ ਦੁਰਵਰਤੋਂ ਨੂੰ ਰੋਕਣ ਦੇ ਲਈ ਪਹਿਲਕਦਮੀ ਦੇ ਹਿੱਸੇ ਵਜੋਂ ਪੇਸ਼ ਕੀਤਾ ਗਿਆ ਸੀ, ਇਹ ਦਾਅਵਾ ਕਰਦੇ ਹੋਏ ਕਿ ਗੈਰ ਪ੍ਰਵਾਸੀ ਵੀਜ਼ਾ ਪ੍ਰੋਗਰਾਮ ਨੇ ਅਮਰੀਕੀ ਕਾਮਿਆਂ ਉੱਤੇ ਸਖਤ ਪ੍ਰਭਾਵ ਪਾਇਆ ਹੈ, ਜਿਨ੍ਹਾਂ ਦੀ ਥਾਂ ਸਸਤੇ ਅਤੇ ਵਿਦੇਸ਼ੀ ਮਜ਼ਦੂਰਾਂ ਨੂੰ ਲਿਜਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ America ਦੇ ਵਿੱਚ ਹਾਲ ਹੀ ਦੇ ਵਿੱਚ ਹੋਈਆਂ ਘਾਤਕ ਗੋਲੀਬਾਰੀ ਦੀਆਂ ਘਟਨਾਵਾਂ ਨੇ ਵੀ ਟਰੰਪ ਦੇ ਇਮੀਗ੍ਰੇਸ਼ਨ ਕਾਰਵਾਈ ਨੂੰ ਤੇਜ਼ ਕੀਤਾ ਹੈ। ਪੋਰਟਸ ਨੇ ਉਦੋਂ ਤੋਂ ਤੀਜੀ ਦੁਨੀਆ ਦੇ ਦੇਸ਼ਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਵਿਸਫੋਟਕ ਘੋਸ਼ਣਾਵਾਂ ਜਾਰੀ ਕੀਤੀਆਂ ਨੇ, ਜਿਹਦੇ ਵਿੱਚ ਅਫਗਾਨ ਨਾਗਰਿਕ ਅਤੇ ਹੋਰ ਬਹੁਤ ਕੁਝ ਦੇ ਲਈ ਇਮੀਗ੍ਰੇਸ਼ਨ ਬੇਨਤੀ ਨੂੰ ਰੋਕਿਆ ਗਿਆ। ਉਸ ਦੀ ਯਾਤਰਾ ਪਾਬੰਦੀ ਘੋਸ਼ਣਾ, ਜੋ ਅਸਲ ਦੇ ਵਿੱਚ ਜੂਨ ਦੇ ਵਿੱਚ ਜਾਰੀ ਕੀਤੀ ਗਈ ਸੀ, ਉਸ ਦੇ ਵਿੱਚ 20 ਹੋਰ ਦੇਸ਼ਾਂ ਨੂੰ ਵੀ ਸ਼ਾਮਲ ਕੀਤਾ ਗਿਆ। ਵਿਦੇਸ਼ੀ ਨਾਗਰਿਕਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਤਾਜ਼ਾ ਕਦਮ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਨਿਰਦੇਸ਼ ਦਿੱਤਾ ਹੈ ਗ੍ਰੀਨ ਕਾਰਡ ਲੋਟਰੀ ਉਰਫ ਡਾਈਵਰਸਿਟੀ ਵੀਜ਼ਾ ਪ੍ਰੋਗਰਾਮ ਨੂੰ ਵੀ ਰੱਦ ਕਰ ਦਿੱਤਾ ਜਾਵੇ। DHS ਸਕੱਤਰ ਕ੍ਰਿਸਟੀ ਨੋਇਮ ਨੇ ਆਪਣੇ ਅਧਿਕਾਰਤ ਐਕਸ ਅਕਾਊਂਟ ਉੱਤੇ ਇਸ ਸੰਬੰਧੀ ਇੱਕ ਦ੍ਰਿੜ ਪ੍ਰਤੀਕਿਰਿਆ ਪੋਸਟ ਕੀਤੀ, ਜਿਸ ਦੇ ਵਿੱਚ ਖੁਲਾਸਾ ਕੀਤਾ ਗਿਆ ਕਿ ਹਾਲ ਹੀ ਦੇ ਵਿੱਚ ਬਰਾਊਨ ਯੂਨੀਵਰਸਿਟੀ ਦੀ ਗੋਲੀਬਾਰੀ ਅਤੇ MIT professor ਦੀ ਹੱਤਿਆ ਪਿੱਛੇ ਸ਼ੱਕੀ ਇੱਕ ਪੁਰਤਗਾਲੀ ਵਿਅਕਤੀ ਸੀ, ਜੋ ਗ੍ਰੀਨ ਕਾਰਡ ਲੋਟਰੀ ਰਾਹੀਂ America ਆਇਆ ਸੀ। ਅਮਰੀਕੀ ਵਿਦੇਸ਼ੀ ਵਿਭਾਗ ਨੇ ਹੁਣ ਪੁਸ਼ਟੀ ਕੀਤੀ ਹੈ ਕਿ ਇਸ ਸਾਲ ਹੁਣ ਤੱਕ 95,000 ਤੋਂ ਵੱਧ ਵੀਜ਼ੇ ਰੱਦ ਕਰ ਦਿੱਤੇ ਗਏ ਨੇ। ਇਹ ਵੱਡਾ ਬਦਲਾਅ ਡੋਨਾਲਡ ਟਰੰਪ ਪ੍ਰਸ਼ਾਸਨ ਦੇ ਅਧੀਨ ਆਇਆ ਹੈ, ਜਿਹਦੇ ਵਿੱਚ ਵਿਦੇਸ਼ ਸਕੱਤਰ ਮਾਰਕੋ ਰੂਬੀਓ ਇਸ ਜ਼ਿੰਮੇਵਾਰੀ ਦੀ ਅਗਵਾਈ ਕਰ ਰਹੇ ਨੇ, ਜੋ ਵਿਦੇਸ਼ੀ ਨਾਗਰਿਕਾਂ ਨੂੰ ਵਾਰ-ਵਾਰ ਯਾਦ ਦਿਵਾਉਂਦੇ ਨੇ ਕਿ ਅਮਰੀਕੀ ਵੀਜ਼ਾ ਇੱਕ ਵਿਸ਼ੇਸ਼ ਅਧਿਕਾਰ ਹੈ, ਅਧਿਕਾਰ ਨਹੀਂ। ਸਰਕਾਰੀ ਵਿਭਾਗ ਨੇ ਸ਼ੁੱਕਰਵਾਰ ਨੂੰ ਇੱਕ ਨਿਊਜ਼ ਚੈਨਲ ਦੇ ਨਾਲ ਇਸ ਵੱਡੇ ਵਿਕਾਸ ਦੀ ਪੁਸ਼ਟੀ ਕੀਤੀ ਹੈ ਤੇ America ਵਿੱਚ ਸਾਰੇ ਵੀਜ਼ਾ ਰੱਦ ਕਰਨ ਦੀ ਗਤੀ ਖਾਸ ਤੌਰ ਉੱਤੇ ਉਹਨਾਂ ਲੋਕਾਂ ਦੇ ਲਈ ਇੱਕ ਰੁਕਾਵਟ ਵਜੋਂ ਉੱਭਰੀ ਹੈ ਜੋ ਸ਼ਾਇਦ America ਨੂੰ ਆਪਣਾ ਟੀਚਾ ਸਮਝਦੇ ਨੇ। ਤੇ ਇਹ ਅੰਕੜਾ ਖਾਸ ਤੌਰ ਉੱਤੇ ਹੈਰਾਨ ਕਰਨ ਵਾਲੇ ਨੇ, ਕਿਉਂਕਿ ਇਸ ਮਹੀਨੇ ਪਹਿਲਾਂ ਰਿਪੋਰਟ ਕੀਤੇ ਗਏ ਅੰਕੜੇ 85,000 ਦੇ ਅੰਕੜੇ ਸਨ। ਦੱਸ ਦਈਏ, ਨਿਊਜ਼ ਚੈਨਲ ਦੀ ਪਿਛਲੀ ਰਿਪੋਰਟ ਦੇ ਅਨੁਸਾਰ ਟਰੰਪ ਪ੍ਰਸ਼ਾਸਨ ਦੇ ਅਧੀਨ ਰੱਦ ਕੀਤੇ ਗਏ ਹਜ਼ਾਰਾਂ ਅਮਰੀਕੀ ਵੀਜ਼ਾ ਮੁੱਖ ਤੌਰ ਤੇ ਵਿਦਿਆਰਥੀ ਵੀਜ਼ੇ ਨੇ।
ਅਮਰੀਕੀ ਨਿਊਜ਼ ਆਊਟਲੈਟ ਨੇ ਪਹਿਲਾਂ ਖੁਲਾਸਾ ਕੀਤਾ ਸੀ ਕਿ ਹੁਣ ਤੱਕ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ 8000 ਤੋਂ ਵੱਧ ਵੀਜ਼ੇ ਰੱਦ ਕਰ ਦਿੱਤੇ ਗਏ ਨੇ। ਜਨਵਰੀ 2025 ਦੇ ਵਿੱਚ ਡੋਨਾਲਡ ਟਰੰਪ ਦੇ ਰਾਸ਼ਟਰਪਤੀ ਅਹੁਦੇ ਉੱਤੇ ਵਾਪਸ ਆਉਣ ਤੋਂ ਬਾਅਦ ਗੈਰ ਪ੍ਰਵਾਸੀ ਕਾਮੇ ਅਤੇ ਵਿਦੇਸ਼ੀ ਵਿਦਿਆਰਥੀ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ। ਇਸ ਤੋਂ ਇਲਾਵਾ POTUS ਨੇ ਖਾਸ ਤੌਰ ਉੱਤੇ H1B visa programme ਲਈ America ਦੇ ਵਿੱਚ ਆਉਣ ਵਾਲੇ ਉੱਚ ਹੁਨਰਮੰਦ ਕਾਮਿਆਂ ਉੱਤੇ ਸਖਤ ਪ੍ਰਭਾਵ ਪਾਇਆ। ਸਤੰਬਰ ਦੇ ਇੱਕ ਐਲਾਨ ਦੇ ਵਿੱਚ ਉਸਨੇ ਐਲਾਨ ਕੀਤਾ ਹੈ ਕਿ ਨਵੀਆਂ H1B ਪਟੀਸ਼ਨਾਂ ਰਾਹੀਂ $1 ਲੱਖ ਦੀ ਵਾਧੂ ਫੀਸ ਲਈ ਜਾਵੇਗੀ। ਇਸ ਫੈਸਲੇ ਨੇ ਉਦੋਂ ਤੋਂ ਸਿਲੀਕੌਨ ਵੈਲੀ ਅਤੇ ਦੇਸ਼ ਦੀਆਂ ਕੁਝ ਵੱਡੀਆਂ ਕੰਪਨੀਆਂ ਜਿਵੇਂ ਕਿ ਗੂਗਲ, ਐਮਾਜ਼ਨ, ਐਪਲ, ਵਾਲਮਾਰਟ ਅਤੇ ਮੈਟਾ ਨੂੰ ਕਾਫੀ ਪ੍ਰਭਾਵਿਤ ਕੀਤਾ, ਜੋ ਮੁੱਖ ਤੌਰ ਉੱਤੇ H1B ਕਰਮਚਾਰੀਆਂ ਤੇ ਨਿਰਭਰ ਕਰਦੀਆਂ ਨੇ। ਇਸ ਤੋਂ ਬਾਅਦ ਪ੍ਰੋਜੈਕਟ ਫਾਇਰਵਾਲ ਨੂੰ ਵੀ ਪ੍ਰਸ਼ਾਸਨ ਦੁਆਰਾ H1B ਧੋਖਾਧੜੀ, ਘਪਲੇ ਜਾਂ ਫਿਰ ਦੁਰਵਰਤੋਂ ਨੂੰ ਰੋਕਣ ਦੇ ਲਈ ਪਹਿਲਕਦਮੀ ਦੇ ਹਿੱਸੇ ਵਜੋਂ ਪੇਸ਼ ਕੀਤਾ ਗਿਆ ਸੀ, ਇਹ ਦਾਅਵਾ ਕਰਦੇ ਹੋਏ ਕਿ ਗੈਰ ਪ੍ਰਵਾਸੀ ਵੀਜ਼ਾ ਪ੍ਰੋਗਰਾਮ ਨੇ ਅਮਰੀਕੀ ਕਾਮਿਆਂ ਉੱਤੇ ਸਖਤ ਪ੍ਰਭਾਵ ਪਾਇਆ ਹੈ, ਜਿਨ੍ਹਾਂ ਦੀ ਥਾਂ ਸਸਤੇ ਅਤੇ ਵਿਦੇਸ਼ੀ ਮਜ਼ਦੂਰਾਂ ਨੂੰ ਲਿਜਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ America ਦੇ ਵਿੱਚ ਹਾਲ ਹੀ ਦੇ ਵਿੱਚ ਹੋਈਆਂ ਘਾਤਕ ਗੋਲੀਬਾਰੀ ਦੀਆਂ ਘਟਨਾਵਾਂ ਨੇ ਵੀ ਟਰੰਪ ਦੇ ਇਮੀਗ੍ਰੇਸ਼ਨ ਕਾਰਵਾਈ ਨੂੰ ਤੇਜ਼ ਕੀਤਾ ਹੈ। ਪੋਰਟਸ ਨੇ ਉਦੋਂ ਤੋਂ ਤੀਜੀ ਦੁਨੀਆ ਦੇ ਦੇਸ਼ਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਵਿਸਫੋਟਕ ਘੋਸ਼ਣਾਵਾਂ ਜਾਰੀ ਕੀਤੀਆਂ ਨੇ, ਜਿਹਦੇ ਵਿੱਚ ਅਫਗਾਨ ਨਾਗਰਿਕ ਅਤੇ ਹੋਰ ਬਹੁਤ ਕੁਝ ਦੇ ਲਈ ਇਮੀਗ੍ਰੇਸ਼ਨ ਬੇਨਤੀ ਨੂੰ ਰੋਕਿਆ ਗਿਆ। ਉਸ ਦੀ ਯਾਤਰਾ ਪਾਬੰਦੀ ਘੋਸ਼ਣਾ, ਜੋ ਅਸਲ ਦੇ ਵਿੱਚ ਜੂਨ ਦੇ ਵਿੱਚ ਜਾਰੀ ਕੀਤੀ ਗਈ ਸੀ, ਉਸ ਦੇ ਵਿੱਚ 20 ਹੋਰ ਦੇਸ਼ਾਂ ਨੂੰ ਵੀ ਸ਼ਾਮਲ ਕੀਤਾ ਗਿਆ। ਵਿਦੇਸ਼ੀ ਨਾਗਰਿਕਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਤਾਜ਼ਾ ਕਦਮ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਨਿਰਦੇਸ਼ ਦਿੱਤਾ ਹੈ ਗ੍ਰੀਨ ਕਾਰਡ ਲੋਟਰੀ ਉਰਫ ਡਾਈਵਰਸਿਟੀ ਵੀਜ਼ਾ ਪ੍ਰੋਗਰਾਮ ਨੂੰ ਵੀ ਰੱਦ ਕਰ ਦਿੱਤਾ ਜਾਵੇ। DHS ਸਕੱਤਰ ਕ੍ਰਿਸਟੀ ਨੋਇਮ ਨੇ ਆਪਣੇ ਅਧਿਕਾਰਤ ਐਕਸ ਅਕਾਊਂਟ ਉੱਤੇ ਇਸ ਸੰਬੰਧੀ ਇੱਕ ਦ੍ਰਿੜ ਪ੍ਰਤੀਕਿਰਿਆ ਪੋਸਟ ਕੀਤੀ, ਜਿਸ ਦੇ ਵਿੱਚ ਖੁਲਾਸਾ ਕੀਤਾ ਗਿਆ ਕਿ ਹਾਲ ਹੀ ਦੇ ਵਿੱਚ ਬਰਾਊਨ ਯੂਨੀਵਰਸਿਟੀ ਦੀ ਗੋਲੀਬਾਰੀ ਅਤੇ MIT professor ਦੀ ਹੱਤਿਆ ਪਿੱਛੇ ਸ਼ੱਕੀ ਇੱਕ ਪੁਰਤਗਾਲੀ ਵਿਅਕਤੀ ਸੀ, ਜੋ ਗ੍ਰੀਨ ਕਾਰਡ ਲੋਟਰੀ ਰਾਹੀਂ America ਆਇਆ ਸੀ।